ਈਹਾ ਖਾਟ ਚਲੋ ਹਰ ਲਾਹਾ, ਆਗੈ ਵਸਨ ਸੁਹੇਲਾ ਜੀ। ਖਾਟ ਚਲੋ ਹਰ ਲਾਹਾ, ਆਗੈ ਵਸਨ ਸੁਹੇਲਾ ਜੀ। ਈਹਾ ਖਾਟ ਚਲੋ ਹਰ ਲਾਹਾ, ਆਗੈ ਵਸਨ ਸੁਹੇਲਾ ਜੀ। ਈਹਾ ਖਾਟ ਚਲੋ ਹਰ ਲਾਹਾ, ਆਗੈ ਵਸਨ ਸੁਹੇਲਾ ਜੀ।
ਚਾਹ ਪਾਣੀ ਪੀ ਕੇ ਜਾਇਓ ਲੰਗਰ ਛਕ ਕੇ। ਆ ਮੈਂ ਬਾਬਾ ਮਨੀ ਸਿੰਘ ਆਊਗਾ ਨਾ, ਫਿਰ ਸਿੰਘ ਘੱਲ ਦੇਣਾ।
ਵਸਨ ਸੁਹੇਲਾ ਜੀ, ਵਸਨ ਸੁਹੇਲਾ ਜੀ, ਵਸਨ ਸੁਹੇਲਾ ਜੀ, ਆਗੈ ਵਸਨ ਸੁਹੇਲਾ ਜੀ। ਵਸਨ ਸੁਹੇਲਾ ਜੀ, ਆਗੈ ਵਸਨ ਸੁਹੇਲਾ ਜੀ। ਵਸਨ ਸੁਹੇਲਾ ਜੀ, ਆਗੈ ਵਸਨ ਸੁਹੇਲਾ ਜੀ।
ਈਹਾ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ ਜੀ। ਈਹਾ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ ਜੀ। ਕਰੋ ਬੇਨਤੀ ਸੁਣ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਈਹਾ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ। ਔਦ ਕਟੈ ਦਿਨ ਸਰੈਣਾਰੇ, ਮਨ ਗੁਰ ਮਿਲ ਕਾਜ ਸਵਾਰੇ। ਰਹਾਉ। ਐ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ। ਜਿਸੇ ਜਗਾਏ ਪਿਆਵੈ ਰਸ, ਅਕਥ ਕਥਾ ਤਿਨ ਜਾਨੀ। ਜਾ ਕੋ ਆਏ ਸੋਈ ਵਿਆਜੋ, ਹਰ ਗੁਰ ਤੇ ਮਨੈ ਬਸੇਰਾ। ਨਿਜ ਘਰ ਮਹਿਲ ਬਹੁ ਸੁਖ ਸਹਿਜੇ, ਬਹੁਰ ਨ ਹੋਏ ਗੋ ਫੇਰਾ। ਅੰਤਰ ਜਾਮੀ ਪੁਰਖ ਵਿਧਾਤੇ, ਸਰਦਾ ਮਨ ਕੀ ਪੂਰੇ। ਨਾਨਕ ਦਾਸ ਐ ਸੁਖ ਮੰਗੈ, ਮੁਖ ਕਰ ਸੰਤਨ ਕੀ ਤੋਰੇ। ਈਹਾ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ ਜੀ। ਈਹਾ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ ਜੀ।
ਆਗੇ ਵਸਨ ਸੁਹੇਲਾ ਜੀ।
ਈਹਾ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ ਜੀ। ਈਹਾ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ ਜੀ।
ਆਕਾਸ਼ ਚਲੋ ਹਰ ਲਾਹਾ ਆਗੇ ਵਸਨ ਸੁਹੇਲਾ ਜੀ। ਈਹਾ ਕਾਟ ਚਲੋ ਹਰ ਲਾਹਾ ਆਗੇ ਵਸਨ ਸੁਹੇਲਾ ਜੀ।
ਵਸਨ ਸੁਹੇਲਾ ਜੀ, ਆਗੇ ਵਸਨ ਸੁਹੇਲਾ ਜੀ, ਵਸਨ ਸੁਹੇਲਾ ਜੀ, ਵਸਨ ਸੁਹੇਲਾ ਜੀ।
ਆਕੇ ਵਸਨ ਸੁਹੇਲਾ ਜੀ, ਆਕੇ ਵਸਨ ਸੁਹੇਲਾ ਜੀ, ਆਕੇ ਵਸਨ ਸੁਹੇਲਾ ਜੀ, ਆਕੇ ਵਸਨ ਸੁਹੇਲਾ ਜੀ,
ਵਸਨ ਸੁਹੇਲਾ ਜੀ, ਵਸਨ ਸੁਹੇਲਾ ਜੀ, ਵਸਨ ਸੁਹੇਲਾ ਜੀ, ਆ ਗਏ ਵਸਨ ਸੁਹੇਲਾ ਜੀ।
ਆਕੇ ਵਸਨ ਸੁਹੇਲਾ ਜੀ, ਆਕੇ ਵਸਨ ਸੁਹੇਲਾ ਜੀ, ਆਕੇ ਵਸਨ ਸੁਹੇਲਾ ਜੀ, ਆਕੇ ਵਸਨ ਸੁਹੇਲਾ ਜੀ।
ਈਹਾ ਖਾਟ ਚਲੋ ਹਰ ਲਾ, ਆ ਗਏ ਵਸਨ ਸੁਹੇਲਾ ਜੀ। ਈਹਾ ਖਾਟ ਚਲੋ ਹਰ ਲਾ, ਆ ਗਏ ਵਸਨ ਸੁਹੇਲਾ ਜੀ।
ਇਹਾਂ ਬਾਟ ਚਲੋ ਹਰ ਲਾਇਆ ਕੇ ਵਸਨ ਸੁਹੇਲਾ ਜੀ, ਇਹਾਂ ਬਾਟ ਚਲੋ ਹਰ ਲਾ ਆਕੇ ਵਸਨ ਸੁਹੇਲਾ ਜੀ।
ਉਹ ਤਾਂ ਗਏ ਨੇ ਮਸਕਤਾਂ ਕਾਲ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਗਏ ਨੇ ਮਸਕਤਾਂ ਕਾਲ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਉਹ ਤਾਂ ਗਏ ਨੇ ਮਸਕਤਾਂ ਕਾਲ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਉਹ ਤਾਂ ਗਏ ਨੇ ਮਸਕਤਾਂ ਕਾਲ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਉਹ ਤਾਂ ਗਏ ਨੇ ਮਸਕਤਾਂ ਘਾਲ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਉਹ ਤਾਂ ਗਏ ਨੇ ਮਸਕਤਾਂ ਘਾਲ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਉਹ ਤਾਂ ਗਏ ਨੇ ਮਸਕਤਾਂ ਘਾਲ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਉਹ ਤਾਂ ਗਏ ਨੇ ਮਸਕਤਾਂ ਘਾਲ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਮੇਰੇ ਪਿਆਰੇ ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਵੀਰ ਪਿਆਰੇ ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਪਿਆਰੇ ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਮੇਰੇ ਪਿਆਰੇ ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਵਾਹ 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 ਵਾਹ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਵਾਹ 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 ਵਾਹ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਵਾਹ ਵਾਹ,
ਵਾਹ ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਵਾ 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 ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਉਹ ਤਾਂ ਗਏ ਨੇ ਮਸਕਤਾਂ ਘਾਲ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਉਹ ਤਾਂ ਗਏ ਨੇ ਮਸਕਤਾਂ ਘਾਲ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਗਏ ਨੇ ਮਸਕਤਾਂ ਘਾਲ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਉਹ ਤਾਂ ਗਏ ਨੇ ਮਸਕਤਾਂ ਘਾਲ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਆਓ ਜੁਗ ਜੁਗ ਅਟਲ। ਦਸਾਂ ਪਾਤਸ਼ਾਹੀਆਂ ਦੀ ਪਾਵਨ ਪਵਿੱਤਰ ਜਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਬੇਅੰਤ ਸੰਗਤ ਪਹੁੰਚੀ। ਗੁਰਮੁਖ ਪਿਆਰੇ ਬਾਬਾ ਪ੍ਰੇਮ ਸਿੰਘ ਨਿਹੰਗ ਜੀ, ਜੋ ਕਿ ਪਰਮੇਸ਼ਰ ਦੁਆਰਾ ਦਿੱਤੇ ਹੋਏ ਸਵਾਸਾਂ ਦੀ ਪੂੰਜੀ ਨੂੰ ਭੋਗਦੇ ਆ, ਨਿਰੰਕਾਰ ਦੇ ਦੇਸ਼ ਨੂੰ ਚਲੇ ਗਏ। ਉਹਨਾਂ ਦੇ ਨਿਮਿਤ ਬਾਣੀ ਦੇ ਪ੍ਰਵਾਹ ਚੱਲੇ। ਸਮੂਹ ਸੰਗਤਾਂ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਲਈ ਪਹੁੰਚੀ ਹੈ। ਸਾਡੇ ਤੋਂ ਪਹਿਲਾਂ ਸਤਿਕਾਰਯੋਗ ਬਾਬਾ ਗੁਰਚਰਨ ਸਿੰਘ ਜੀ ਪਟਿਆਲੇ ਵਾਲੇ, ਉਹਨਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾਈ, ਸੰਗਤਾਂ ਨੂੰ ਨਿਹਾਲ ਕੀਤਾ ਹੈ। ਬਾਬਾ ਗੁਰਚਰਨ ਸਿੰਘ ਜੀ ਦਾ ਕੋਟਾਨ ਕੋਟ ਧੰਨਵਾਦ ਕਰਦੇ ਹਾਂ, ਜੋ ਹਰ ਸਮਾਗਮ ਤੇ ਇੱਥੇ ਆ ਕੇ ਸੰਗਤਾਂ ਨੂੰ ਦਰਸ਼ਨ ਦਿੰਦੇ ਨੇ। ਫਰੀਦ ਜੀ ਕਹਿੰਦੇ, ਫਰੀਦਾ ਮੌਤੇ ਦਾ ਬੰਨਾ ਏਵੈ ਦਿਸੈ, ਜਿਉ ਦਰਿਆਵੈ ਢਾਹਾ। ਦਰਿਆ ਢਾਹ ਲਾਉਂਦਾ ਹੈ, ਛੱਲਾਂ ਕੰਢੇ ਤੇ ਵੱਜਦੀਆਂ, ਮਿੱਟੀ ਛਿੱਲ ਛਿੱਲ ਕੇ ਦਰਿਆ ਆਪਣੇ ਵਿੱਚ ਹੀ ਕੰਢਾ ਰੋੜ ਕੇ ਲੈ ਜਾਂਦਾ ਹੈ। ਜੇ ਕੰਢੇ ਤੇ ਕੋਈ ਰੁੱਖ ਹੋਵੇ, ਕੋਈ ਘਰ ਹੋਵੇ, ਕੁਛ ਵੀ ਹੋਵੇ, ਦਰਿਆ ਨੂੰ ਕੋਈ ਫਰਕ ਨਹੀਂ ਪੈਂਦਾ, ਉਹ ਸਭ ਕੁਛ ਆਪਣੇ ਵਿੱਚ ਰੋੜ ਕੇ ਲੈ ਜਾਂਦਾ ਹੈ। ਇਹ ਸੰਸਾਰ ਸਮੁੰਦਰ ਵਿੱਚ ਮੌਤ ਇਸ ਤਰ੍ਹਾਂ ਹੈ ਜਿਵੇਂ ਛੱਲਾਂ ਆਉਂਦੀਆਂ ਦਰਿਆ ਦੇ ਵਿੱਚ। ਫਰੀਦਾ ਮੌਤੇ ਦਾ ਬੰਨਾ ਏਵੈ ਦਿਸੈ, ਜਿਉ ਦਰਿਆਵੈ ਢਾਹਾ। ਅੱਗੇ ਦੋਜਕ ਤਪਿਆ ਹੋਲ ਪਵੈ ਕਾਹਾ।
ਅੱਗੇ ਜਿਹੜੇ ਨਰਕ ਹਨ ਉਹ ਪਾਪੀਆਂ ਦੇ ਨਾਲ ਭਰੇ ਪਏ ਨੇ। ਜਿਹੋ ਜਿਹਾ ਕੋਈ ਕਰਮ ਕਰਦਾ ਹੈ ਉਸ ਨੂੰ ਉਹੋ ਜਿਹਾ ਫਲ ਮਿਲਿਆ ਕਰਦਾ ਹੈ। ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਧਾਣੀਆਂ ਤਿਉ ਮੱਥੇ ਧਰਮ ਰਾਏ। ਆਪੀ ਨੇ ਭੋਗ ਭੋਗ ਕੈ ਹੋਏ ਭਸਮੜ ਭੌਰ ਸਿਦਾਇਆ। ਵੱਡਾ ਹੋਆ ਦੁਨੀਦਾਰ ਗਲ ਸੰਗਲ ਘੱਤ ਚਲਾਇਆ। ਅੱਗੇ ਕਰਨੀ ਕੀਰਤ ਵਾਚੀਐ ਬਹਿ ਲੇਖਾ ਕਰ ਸਮਝਾਇਆ। ਥਾਉ ਨ ਹੋਵੀ ਪਾਉਂਦੀ ਹੁਣ ਸੁਣੀਐ ਕਿਆ ਰੁਆਇਆ। ਮਨ ਅੰਧੇ ਜਨਮ ਗਵਾਇਆ। ਜਿਹੜਾ ਗੁਰਮੁਖ ਹੁੰਦਾ ਹੈ ਉਹਨੂੰ ਸੋਝੀ ਆ ਜਾਂਦੀ ਸੰਗਤ ਕਰਕੇ, ਸੇਵਾ ਕਰਕੇ, ਸਿਮਰਨ ਕਰਕੇ। ਕਰੋ ਬੇਨੰਤੀ ਸੁਣ ਮੇਰੇ ਮੀਤਾ ਸੰਤ ਟਹਿਲ ਕੀ ਬੇਲਾ। ਈਹਾ ਖਾਟ ਚਲੋ ਹਰ ਲਾਹਾ ਆਗੈ ਵਸਨ ਸੁਹੇਲਾ। ਜਿਹੜਾ ਸੰਗਤ ਕਰਦਾ ਗੁਰਮੁਖ ਪਿਆਰਾ ਹੁੰਦਾ ਹੈ, ਉਹ ਜਦੋਂ ਸੰਗਤ ਵਿੱਚ ਬੈਠਦਾ, ਕੋਈ ਗੁਰੂ ਦੀ ਗੱਲ ਕਰਦਾ, ਕੋਈ ਗੁਰੂ ਦੀ ਗੱਲ ਸੁਣਦਾ ਹੈ, ਉਹਨੂੰ ਸੋਝੀ ਆਉਂਦੀ ਹੈ। ਸੋਝੀ ਅਸਲ ਸੋਝੀ ਉਹਨੂੰ ਆਉਂਦੀ ਵੀ ਇੱਕ ਦਿਨ ਇੱਥੋਂ ਸੰਸਾਰ ਤੋਂ ਚਲੇ ਜਾਣਾ ਹੈ। ਆਹੀ ਅਸਲੀ ਸੋਝੀ। ਜਿਹਨੂੰ ਇਹ ਗੱਲ ਯਾਦ ਹੈ ਇੱਕ ਦਿਨ ਜਾਣਾ ਹੈ, ਉਹ ਕਿਸੇ ਨਾਲ ਲੜਾਈ ਝਗੜਾ ਨਹੀਂ ਕਰਦਾ, ਉਹ ਕਿਸੇ ਨਾਲ ਦੁਸ਼ਮਣੀ ਨਹੀਂ ਕਰਦਾ, ਕਿਸੇ ਦੇ ਨਾਲ ਦੁਬਿਧਾ ਨਹੀਂ ਕਰਦਾ। ਉਹਨੂੰ ਪਤਾ ਹੈ ਜਦੋਂ ਇੱਥੇ ਰਹਿਣਾ ਹੀ ਨਹੀਂ ਤੇ ਫਿਰ ਲੜਨਾ ਕਿਹੜੀ ਗੱਲ ਲਈ। ਫਰੀਦਾ ਮੌਤੇ ਦਾ ਬੰਨਾ ਏਵੈ ਦਿਸੈ ਜਿਉ ਦਰਿਆਵੈ ਢਾਹਾ। ਅੱਗੇ ਦੋਜ਼ਖ ਤਪਿਆ ਹੂਲ ਪਵੈ ਕਾਹਾ। ਇਕਨਾ ਨੂੰ ਸਭ ਸੋਝੀ ਆਈ ਇੱਕ ਫਿਰਦੇ ਬੇਪਰਵਾਹ। ਇਕਨਾ ਨੂੰ ਸੋਝੀ ਆ ਗਈ ਐ, ਇਕਨਾ ਨੂੰ ਸੋਝੀ ਆ ਗਈ ਐ।
ਸੋਝੀ ਆ ਗਈ, ਸੋਝੀ ਆ ਗਈ,
ਇੱਕ ਨਾਨੋ ਸੋਝੀ ਆ ਗਈ ਐ, ਇੱਕ ਨਾਨੋ ਸੋਝੀ ਆ ਗਈ ਐ।
ਨਾਨੂੰ ਸੋਝੀ ਆ ਗਈ ਐ, ਨਾਨੂੰ ਸੋਝੀ ਆ ਗਈ ਐ।
ਇੱਕ ਫਿਰਦੇ ਬੇਪਰਵਾਹ, ਇੱਕ ਨਾਨੂ ਸੋਝੀ ਆ ਗਈ ਐ, ਇੱਕ ਨਾਨੂ ਸੋਝੀ ਆ ਗਈ ਐ।
ਇੱਕ ਫਿਰਦੇ ਬੇਪਰਵਾਹ, ਇੱਕ ਨਾਨੂੰ ਸੋਝੀ ਆ ਗਈ ਐ, ਇੱਕ ਨਾਨੂੰ ਸੋਝੀ ਆ ਗਈ ਐ। ਫਿਰਦੇ ਬੇਪਰਵਾਹ, ਇੱਕ ਨਾਨੂੰ ਸੋਝੀ ਆ ਗਈ ਐ, ਇੱਕ ਨਾਨੂੰ ਸੋਝੀ ਆ ਗਈ ਐ।
ਇੱਕ ਫਿਰਦੇ ਬੇਪਰਵਾਹ, ਇੱਕ ਨਾਨੂ ਸੋਝੀ, ਇੱਕ ਨਾਨੂ ਸੋਝੀ ਆ ਗਈ ਐ।
ਬੇਪਰਵਾਹ, ਇੱਕ ਨਾਨੂੰ ਸੋਝੀ ਆ ਗਈ ਐ, ਇੱਕ ਨਾਨੂੰ ਸੋਝੀ ਆ ਗਈ ਐ। ਫਿਰਦੇ ਬੇਪਰਵਾਹ, ਇੱਕ ਨਾਨੂੰ ਸੋਝੀ ਆ ਗਈ ਐ, ਨਾਨੂੰ ਸੋਝੀ ਆ ਗਈ ਐ।
ਇੱਕ ਨਾਨੂ ਸਭ ਸੋਝੀ ਆ, ਇੱਕ ਫਿਰਦੇ ਬੇਪਰਵਾਹ। ਬਾਬਾ ਪ੍ਰੇਮ ਸਿੰਘ ਜੀ ਜੋ ਕਿ ਕਰੀਬ ਪੰਤਾਲੀ ਸਾਲ ਇਸ ਸਥਾਨ ਤੇ ਮਹਾਪੁਰਸ਼ਾਂ ਦੇ ਹੁਕਮ ਦੇ ਅੰਦਰ ਸੇਵਾ ਕਰਦੇ ਰਹੇ। ਸੇਵਾ ਕਰਦੇ ਆ ਨਿਰੰਕਾਰ ਦੇ ਦੇਸ਼ ਨੂੰ ਚਲੇ ਗਏ। ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾ। ਅਸੀਂ ਅਰਦਾਸ ਕਰਦੇ ਹਾਂ ਸਤਿਗੁਰੂ ਪਾਤਸ਼ਾਹ ਵਿਛੜੀ ਰੂਹ ਤੇ ਗਈ ਗੁਰੂ ਦੇ ਚਰਨਾਂ ਵਿੱਚ, ਕਿਉਂਕਿ ਸੇਵਾ ਕਰਦਿਆਂ ਗਏ। ਸੰਬਤ ਸਾਹ ਲਿਖਿਆ ਮਿਲ ਕਰ ਪਾਵੋ ਤੇਲ, ਦਿਓ ਸੱਜਣ ਅਸੀਸੜੀਆਂ ਜੇ ਹੋਵੇ ਸਾਹਿਬ ਸਿਓ ਮੇਲ। ਅਸੀਂ ਅਰਦਾਸ ਕਰਦੇ ਹਾਂ ਬਾਬਾ ਪ੍ਰੇਮ ਸਿੰਘ ਜੀ ਦਾ ਸਾਰਾ ਪਰਿਵਾਰ ਬੇਅੰਤ ਜੀ ਪਹੁੰਚੇ ਇੱਥੇ, ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ, ਸਾਰੇ ਪਰਿਵਾਰ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸਤਿਕਾਰਯੋਗ ਬਾਬਾ ਮਨੀ ਸਿੰਘ ਜੀ ਉਹ ਵੀ ਪਹੁੰਚ ਚੁੱਕੇ ਨੇ ਪਿਛਲੇ ਕੁਛ ਦਿਨਾਂ ਵਾਸਤੇ, ਉਹ ਪ੍ਰਚਾਰ ਫੇਰੀ ਤੇ ਗਏ ਸਨ।
ਕੁਝ ਦਿਨ ਬੈਲਜੀਅਮ ਲਾਏ, ਕੁਝ ਦਿਨ ਇਟਲੀ ਲਾਏ। ਉੱਥੇ ਧੰਨ ਧੰਨ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ ਦੀ ਦੂਸਰੀ ਸਾਲਾਨਾ ਬਰਸੀ ਮਨਾ ਕੇ ਆਏ। ਸੋ ਆਓ ਇੱਕ ਧਾਰਨਾ ਪੜ੍ਹਦੇ ਹਾਂ। ਸਾਡੇ ਤੋਂ ਬਾਅਦ ਜਥੇਦਾਰ ਬਾਬਾ ਮਨੀ ਸਿੰਘ ਜੀ ਸੰਗਤਾਂ ਦੇ ਦਰਸ਼ਨ ਕਰਨਗੇ, ਸੰਗਤਾਂ ਨੂੰ ਨਿਹਾਲ ਕਰਨਗੇ। ਆਓ ਸਾਰੇ ਪੜ੍ਹੀਏ। ਗੁਰਮੁਖ ਸੱਚੀ ਦਰਗਾਹ ਨੂੰ ਜਾਵੇ, ਜਨਮ ਸਵਾਰੇ ਆਪਣਾ। ਸੱਚੀ ਦਰਗਾਹ ਨੂੰ ਜਾਵੇ, ਜਨਮ ਸਵਾਰੇ ਆਪਣਾ।
ਗੁਰਮੁਖ ਸੱਚੀ ਦਰਗਾਹ ਨੂੰ ਜਾਵੇ, ਜਨਮ ਸਵਾਰ ਆਪਣਾ। ਗੁਰਮੁਖ ਸੱਚੀ ਦਰਗਾਹ ਨੂੰ ਜਾਵੇ, ਜਨਮ ਸਵਾਰ ਆਪਣਾ।
ਗੁਰਮੁਖ ਜਨਮ ਸਵਾਰ ਦਰਗਹਿ, ਸੱਚੀ ਦਰਗਹਿ ਜਾਏ ਸੱਚਾ ਪਿੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।